ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਪੀਲੀ ਮੂੰਗੀ ਦੀ ਦਾਲ ਕਿਵੇਂ ਬਣਦੀ ਸਿੰਪਲ ਤਰੀਕੇ ਨਾਲ, ਸੌਖੇ ਤਰੀਕੇ ਨਾਲ, ਸਭ ਤੋਂ ਬਸ 5 ਮਿੰਟਾਂ 'ਚ ਤਿਆਰ ਆ। ਠੀਕ ਆ, ਸਿਰਫ ਇੱਕ ਸੀਟੀ ਵਜਾਉਣ ਦੀ ਲੋੜ ਆ। ਤੇ ਜੇ ਕੋਈ ਕਾਹਲੀ ਨਾਲ ਜਿਵੇਂ ਕੋਈ ਵੀ ਦਾਲ ਨਾ ਹੋਏ ਤਾਂ ਆਪਾਂ ਇਹ ਦਾਲ ਨੂੰ ਐਵੇਂ ਜਲਦੀ ਨਾਲ ਧਰ ਸਕਦੇ ਹਾਂ। ਠੀਕ ਆ, ਤੇ ਆਪਾਂ ਕਿਵੇਂ ਬਣਾਉਣੀ ਆ ਆਪਾਂ ਤੁਹਾਨੂੰ ਦੱਸਦੇ ਹਾਂ, ਬਹੁਤ ਹੀ ਸੌਖਾ ਜਿਹਾ ਤਰੀਕਾ ਤੇ ਕਿਵੇਂ ਬਣਾ ਸਕਦੇ ਹਾਂ। ਵੇਖੋ ਹੁਣ ਆਪਾਂ ਕੀ ਕੀਤਾ, ਦਾਲ ਨੂੰ ਪਹਿਲਾਂ 10 ਕੁ ਮਿੰਟ ਪਹਿਲਾਂ ਭਿਉਂ ਦੇਣਾ। ਜਦੋਂ ਆਪਾਂ ਦਾਲ ਧਰਨੀ ਉਹਨੂੰ ਤਾਂ 5-10 ਮਿੰਟ ਪਹਿਲਾਂ ਪਾਣੀ 'ਚ ਪਾ ਦੇਣਾ। ਜਦੋਂ ਆਪਾਂ ਜਿਵੇਂ ਪਿਆਜ਼ ਵਗੈਰਾ ਕੱਟਦੇ ਓਨਾ ਚਿਰ ਆਪਾਂ ਉਹਨੂੰ ਭਿਉਂ ਦਿੰਦੇ ਹੁੰਦੇ ਹਾਂ। ਤੇ ਇਹ ਹੈਗੀ ਆ ਮੂੰਗੀ ਮਸਰੀ ਦਾਲ, ਠੀਕ ਆ, ਮੂੰਗੀ ਮਸਰੀ ਦੀ ਦਾਲ ਆ। ਇੱਕ ਕੱਲੀ ਧੋਤੀ ਮੂੰਗੀ ਹੁੰਦੀ, ਯਾਨੀ ਕਿ ਜਿਹੜੀ ਪੀਲੀ ਹੁੰਦੀ ਆ, ਤੇ ਇਹ ਹੈਗੀ ਮੂੰਗੀ ਮਸਰੀ ਜਿਹਦੇ ਵਿੱਚ ਮਸਰੀ ਵੀ ਰਲੀ ਹੋਈ ਆ, ਠੀਕ ਆ। ਤੇ ਆਪਾਂ ਉਹ ਪਿਆਜ਼ ਤੇ ਮਤਲਬ ਕਿ ਟਮਾਟਰ ਤੇ ਮਿਰਚਾਂ ਕੱਟ ਕੇ ਰੱਖ ਲਈਆਂ ਤੇ ਤੇਲ ਕੁੱਕਰ 'ਚ ਜਿਹੜਾ ਕਿ ਪਾ ਲਿਆ। ਕੁੱਕਰ 'ਚ ਤੇਲ ਜਦੋਂ ਗਰਮ ਹੋ ਜੇ ਪੂਰੀ ਤਰ੍ਹਾਂ ਨਾਲ, ਫਿਰ ਆਪਾਂ ਕੀ ਕਰਨਾ, ਦਾਲ ਨੂੰ ਆਪਾਂ ਧੋ ਲਿਆ, 2-3 ਵਾਰੀ ਧੋਤਾ। ਦੇਖੋ ਹੁਣ ਆਪਾਂ ਪਹਿਲਾਂ ਵੀ 2-3 ਵਾਰੀ ਧੋ ਕੇ ਭਿਉਂਤੀ ਸੀਗੀ ਤੇ ਹੁਣ ਆਪਾਂ ਦੋ ਕੁ ਵਾਰੀ ਹੋਰ ਧੋ ਲਈਏ ਤਾਂ ਕਿ ਚੰਗੀ ਤਰ੍ਹਾਂ ਜਿਹੜੀ ਇਹਦਾ ਮਤਲਬ ਕਿ ਉਹ ਵਾਈਟਨੈਸ ਜਿਹੀ ਹੁੰਦੀ ਹੈ, ਜਿਹੜਾ ਸਟਾਰਚ ਜਿਹਾ ਇਹਦੇ ਵਿੱਚ ਹੁੰਦਾ, ਪੂਰੀ ਤਰ੍ਹਾਂ ਨਾਲ ਸਾਫ਼ ਹੋ ਜੇ। ਤੇ ਹੁਣ ਆਪਾਂ ਇਹਨੂੰ 2 ਤੋਂ 3 ਵਾਰੀ ਧੋ ਲਾਂਗੇ। ਫਿਰ ਭਿਉਣ ਤੋਂ ਪਹਿਲਾਂ ਵੀ ਤੁਸੀਂ ਧੋ ਕੇ ਹੀ ਇਹਨੂੰ ਭਿਉਣੀ ਆ ਚੰਗੀ ਤਰ੍ਹਾਂ ਇਹਦਾ ਪਾਣੀ ਕੱਢ ਕੇ। ਤੇ ਹੁਣ ਵੀ ਆਪਾਂ ਇਹਨੂੰ 2-3 ਵਾਰੀ ਧੋ ਕੇ ਫਿਰ ਪਾਵਾਂਗੇ, ਠੀਕ ਆ। ਹੁਣ ਆਪਾਂ ਧੋ ਲਈ ਆ ਦੇਖੋ, ਤੇ ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੀ ਰੱਖ ਲਿਆ ਜਿਹੜਾ ਕਿ ਆਪਾਂ ਦਾਲ ਦੇ ਵਿੱਚ ਪਾਉਣਾ ਹੀ ਆ, ਠੀਕ ਆ। ਤੇ ਹੁਣ ਆਪਾਂ ਕੀ ਕਰਨਾ, ਆਪਾਂ ਕੁੱਕਰ 'ਚ ਜਿਹੜਾ ਕਿ ਤੇਲ ਪਾਇਆ ਸੀ ਉਹ ਤੇਲ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਹੁਣ ਜਿਹੜਾ ਆਪਣਾ ਕੱਟਿਆ ਹੋਇਆ ਪਿਆਜ਼ ਆ, ਟਮਾਟਰ ਆ ਤੇ ਹਰੀ ਮਿਰਚਾਂ। ਮੈਂ ਕੋਈ ਬਾਹਲੀ ਚੀਜ਼ ਨਹੀਂ, ਸਿੰਪਲ ਜਿਹੀ ਦਾਲ ਬਣਾਉਂਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ, ਦਾਲ ਸਬਜ਼ੀਆਂ ਤੋਂ ਸੁੱਕੀਆਂ ਸੀਗੀਆਂ, 2-3 ਦਿਨ ਹੋ ਗਏ ਸੀ ਬਣੀ ਜਾਂਦੀਆਂ ਨੂੰ, ਉਹਨਾਂ ਤੋਂ ਆਪਾਂ ਅੱਕ ਗਏ ਸੀ। ਇਸ ਕਰਕੇ ਆਪਾਂ ਹੁਣ ਅੱਜ ਸਿੰਪਲ ਜਿਹੀ ਦਾਲ ਬਣਾਉਣ ਲੱਗੇ ਆ ਬਸ, ਜਿਹੜੀ ਕਿ 5-7 ਮਿੰਟਾਂ 'ਚ ਹੀ, 10 ਮਿੰਟਾਂ 'ਚ ਹੀ ਤਿਆਰ ਹੋ ਜਾਂਦੀ ਕੁੱਕਰ 'ਚ ਤਾਂ। ਤੇ ਆਪਾਂ ਪਿਆਜ਼ ਆ ਜਿਹੜਾ, ਟਮਾਟਰ ਤੇ ਹਰੀ ਮਿਰਚ ਪਾ ਲਈ ਆ ਤੇਲ ਦੇ ਵਿੱਚ। ਉਹ ਦੇਖੋ ਚੰਗੀ ਤਰ੍ਹਾਂ ਇਹ ਭੁੱਜ ਜਾਣ, ਲਾਲ ਹੋ ਜਾਣ, ਯਾਨੀ ਕਿ ਤੇਲ ਛੱਡ ਜਾਣ। ਆਪਾਂ ਜਿਹੜੀਆਂ ਦਾਲਾਂ ਸਾਰੀਆਂ, ਮੈਂ ਤੁਹਾਨੂੰ ਅੱਗੇ ਵੀ ਇੱਕ ਵੀਡੀਓ ਪਾਈ ਹੋਈ ਆ ਆਪਣੀ ਸਬਜ਼ੀ ਵਾਲੀ, ਉਹ 'ਚ ਦੱਸਦੀ ਹਾਂ ਵੀ ਸਰ੍ਹੋਂ ਦੇ ਤੇਲ 'ਚ ਹੀ ਬਣਾਉਣੇ, ਚਾਹੇ ਉਹ ਦਾਲ ਬਣਾਉਣੀ ਹੋਵੇ, ਚਾਹੇ ਕੋਈ ਸਬਜ਼ੀ ਬਣਾਉਣੀ ਹੋਵੇ, ਚਾਹੇ ਅਸੀਂ ਕੋਈ ਵੀ ਸੁੱਕੀ ਸਬਜ਼ੀ ਦੁੱਧ ਵਾਲੀ ਜਿਹੜੀ ਮਰਜ਼ੀ, ਅਸੀਂ ਸਰ੍ਹੋਂ ਦੇ ਤੇਲ 'ਚ ਹੀ ਬਣਾਉਣੀ ਆ। ਹੁਣ ਆਪਾਂ ਥੋੜ੍ਹਾ ਜਿਹਾ ਧਨੀਆ, ਕਿਉਂਕਿ ਹੁਣ ਧਨੀਆ ਤਾਂ ਹੈ ਨਹੀਂ ਸੀਗਾ, ਦਾਲ 'ਚ ਵਧੀਆ ਲੱਗਦਾ ਧਨੀਆ। ਤੇ ਸਿੰਪਲ ਜਿਹੀ ਜਦੋਂ ਬਣਾਈ ਆ ਆਪਾਂ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਹੁਣ ਦੇਖ ਲਿਓ ਫਿਰ ਹਨੇਰੀ ਆਊਗੀ ਇੱਕ ਅੱਧੇ ਦਿਨ 'ਚ, ਤੇ ਹਨੇਰੀ ਨੇ ਤਾਂ ਕੰਮ ਵਧਾਉਣਾ ਹੀ ਹੁੰਦਾ। ਹੁਣ 2 ਕੁ ਦਿਨ ਹੋ ਗਏ ਵਾਹਵਾ ਸ਼ਾਂਤੀ ਹੈ, ਨਹੀਂ ਤਾਂ ਹਨੇਰੀ ਬੜਾ ਕਮਾਲ ਲਾਉਂਦੀ ਸੀ। ਤੇ ਆਪਾਂ ਜਿਹੜਾ ਇਹ ਧਨੀਏ ਦਾ ਜਿਹੜਾ ਇਹਨੂੰ ਦਰੜ ਫਰੜ ਜੇ ਕਰ ਲਿਆ ਆਪਾਂ ਪੌਣੇ ਤੇ ਪਾ ਕੇ ਹੀ, ਘੋਟੇ ਜੇ ਨਾਲ, ਮੈਨੂੰ ਵੇਲਣਾ ਥਿਆਇਆ ਨੀਗਾ ਤੇ ਮੈਂ ਉਹਦੇ ਨਾਲ ਹੀ ਕਰ ਲਿਆ। ਤੇ ਆਪਾਂ ਥੋੜ੍ਹਾ ਜਿਹਾ ਇਹੀ ਤੜਕੇ 'ਚ ਇਹ ਵੀ ਸਿੱਟਤਾ, ਨਾਲ ਹੀ ਪਾਤਾ। ਤੇ ਹੁਣ ਆ ਦੇਖੋ, ਹੁਣ ਆਪਣਾ ਤੜਕਾ ਜਿਹੜਾ ਭੁੱਜ ਗਿਆ ਪੂਰੀ ਤਰ੍ਹਾਂ। ਆਪਣਾ ਤੜਕਾ ਜਿਹੜਾ ਭੁੱਜ ਗਿਆ, ਦੇਖੋ ਇਹਨੇ ਹੁਣ ਪੂਰੇ ਤਰ੍ਹਾਂ ਨਾਲ ਜਿਹੜਾ ਕੀ ਆ ਘਿਓ ਤੇਲ ਜੋ ਵੀ ਹੈਗਾ ਇਹ ਛੱਡਤਾ ਹੈਗਾ। ਤੇ ਹੁਣ ਆਪਾਂ ਇਹਦੇ 'ਚ ਲੂਣ ਮਿਰਚ ਪਾਵਾਂਗੇ ਆਪਣੇ ਸਵਾਦ ਅਨੁਸਾਰ, ਜਿੰਨਾ ਕੁ ਤੁਸੀਂ ਚਾਹੁੰਦੇ ਹੋ ਓਨਾ ਕੁ ਲੂਣ ਮਿਰਚ ਪਾ ਸਕਦੇ ਹੋ। ਅਸੀਂ ਬਹੁਤ ਘੱਟ ਲੂਣ ਮਿਰਚ ਖਾਂਦੇ ਹਾਂ ਤੇ ਮੈਂ ਤਾਂ ਬਿਲਕੁਲ ਥੋੜ੍ਹਾ ਥੋੜ੍ਹਾ ਹੀ ਪਾਉਂਗੀ, ਕਿਉਂਕਿ ਇੱਕ ਤਾਂ ਖਾਸ ਕਰਕੇ ਮੂੰਗੀ ਦਾਲ ਤਾਂ ਮੈਨੂੰ ਫਿੱਕੀ ਜਿਹੀ ਵਧੀਆ ਲੱਗਦੀ ਹੈ, ਕਿਉਂਕਿ ਆਪਣੇ ਛੋਟੇ ਬੱਚੇ ਆ ਜਿਹੜੇ ਉਹ ਵੀ ਖਾਂਦੇ ਹੈਗੇ ਆ, ਫਿਰ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਲੂਣ ਮਿਰਚ ਘੱਟ ਹੀ ਰੱਖਦੇ ਹਾਂ। ਜਿਹਨੂੰ ਮਿਰਚ ਵੱਧ ਖਾਣੀ ਹੁੰਦੀ ਹੈ ਉਹ ਆਪੇ ਨਾਲ ਅਚਾਰ ਵਗੈਰਾ ਜਾਂ ਚਟਨੀ ਵਗੈਰਾ ਲੈ ਲੈਂਦਾ। ਤੇ ਆਪਾਂ ਲਓ ਜੀ ਹੁਣ ਇਹਦੇ ਵਿੱਚ ਆਪਾਂ ਲੂਣ ਮਿਰਚ ਪਾਤਾ ਤੇ ਆਹ ਦੇਖੋ ਹੁਣ ਆਪਾਂ ਹਿਲਾਤਾ ਇਹਨੂੰ, ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ 2 ਕੁ ਮਿੰਟ ਬਸ ਛੱਡ ਦਾਂਗੇ, ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਕੇ, ਤਾਂ ਕਿ ਜਿਹੜਾ ਇਹ ਫਲੇਵਰ ਜਿਹਾ ਵਧੀਆ ਬਣ ਜੇ ਇਹਦਾ ਉੱਪਰੋਂ। ਲਓ ਜੀ, ਥੋੜ੍ਹਾ ਜਿਹਾ ਪਾਣੀ ਪਾਤਾ ਆਪਾਂ ਤੇ ਹੁਣ ਆਪਾਂ ਇਹਦੇ ਵਿੱਚ ਦਾਲ ਪਾ ਦਿਆਂਗੇ, ਠੀਕ ਆ। ਲਓ ਜੀ, ਲਓ ਜੀ, ਹੁਣ ਆਪਾਂ ਜਿਹੜੀ ਦਾਲ ਆ ਇਹਦੇ ਵਿੱਚ ਪਾ ਦੇਣੀ, ਜਿਹੜੀ ਆਪਣੀ ਭਿੱਜੀ ਹੋਈ ਸੀ ਪਈ, ਠੀਕ ਆ। ਹੁਣ ਆਪਾਂ ਜਿਹੜੀ ਦਾਲ ਆ ਇਹਦੇ ਵਿੱਚ ਪਾਤੀ ਆ, ਸਿੰਪਲ ਜੀ ਵੀ ਬਸ ਜਿਹੜੀ ਭਿੱਜੀ ਪਈ ਸੀਗੀ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਕੁੱਕਰ ਦੀ ਜਿਹੜੀ ਸੀਟੀ ਆ ਮਰਾਵਾਂਗੇ, ਬੰਦ ਕਰ ਦਿਆਂਗੇ ਕੁੱਕਰ ਦਾ ਢੱਕਣ। ਪਾਣੀ ਆਪਾਂ ਓਨਾ ਕੁ ਪਾਉਣਾ, ਬਸ ਇੱਕ ਕੁ ਗਲਾਸ ਹੀ ਪਾਣੀ ਪੈਂਦਾ ਇਹ 'ਚ, ਜ਼ਿਆਦਾ ਪਾਣੀ, ਕਿਉਂਕਿ ਇਹ ਜਦੋਂ ਇੱਕ ਸੀਟੀ ਆ ਜਾਏ ਤੇ ਦੂਸਰੀ ਸੀਟੀ ਜੀ ਥੋੜ੍ਹੀ ਅੱਧ ਵਿਚਾਲੇ ਜੇ ਬੰਦ ਕਰ ਦਿਆ ਕਰੋ, ਫਿਰ ਬਹੁਤ ਸੋਹਣੀ ਬਣਦੀ ਆ। ਦੋ ਸੀਟੀਆਂ ਵੀ ਨਾ ਮਰਾਇਆ ਕਰੋ, ਦੋ ਸੀਟੀਆਂ ਨਾਲ ਜ਼ਿਆਦਾ ਘੁਲ ਜੇ ਜਾਂਦੀ, ਯਾਨੀ ਕਿ ਕੜ੍ਹੀ ਟਾਈਪ ਹੀ ਬਣ ਜਾਂਦਾ ਫਿਰ ਤਾਂ। ਕੜ੍ਹੀ 'ਚ ਤੇ ਇਹਦੇ 'ਚ ਕੋਈ ਫਰਕ ਨਹੀਂ ਰਹਿੰਦਾ। ਕਈ ਬਾਹਲੀ ਘੁਲੀ ਜੀ ਖਾਂਦੇ ਆ, ਚਲੋ ਦੋ ਮਰਾ ਲਿਆ ਕਰੋ, ਨਹੀਂ ਤਾਂ ਇਹਨੂੰ ਬਸ ਇੱਕ ਸੀਟੀ ਵੱਜਣ ਤੋਂ ਬਾਅਦ ਥੋੜ੍ਹੇ ਜਿਹੇ ਟਾਈਮ ਬਾਅਦ ਬੰਦ ਕਰ ਦਿਆ ਕਰੋ, ਜਦੋਂ ਭਾਫ ਜੀ ਬਣ ਕੇ ਫਿਰ ਭਾਫ ਨਿਕਲ ਤੋਂ। ਹੁਣ ਆਪਾਂ ਕੁੱਕਰ ਦੀ ਜਿਹੜੀ ਆ ਫਲੇਮ ਆ ਫੁੱਲ ਕਰ ਦਿਆਂਗੇ ਤੇ ਹੁਣ ਆਪਾਂ ਇਹਨੂੰ ਦੋ ਸੀਟੀਆਂ ਤੱਕ ਇਹਦੀ ਵੇਟ ਕਰਾਂਗੇ, ਜਦੋਂ ਮਤਲਬ ਕਿ ਇੱਕ ਸੀਟੀ ਤੋਂ ਬਾਅਦ। ਹੁਣ ਲਓ ਜੀ, ਆਪਣੀ ਇੱਕ ਸੀਟੀ ਵੱਜ ਗਈ ਸੀ, ਥੋੜ੍ਹਾ ਜਿਹਾ ਟਾਈਮ ਮੈਂ ਉੱਪਰ ਲਾ ਕੇ ਬੰਦ ਕਰ ਰੱਖਤਾ ਸੀ ਤੇ ਗੈਸ, ਤੇ ਹੁਣ ਇਹਦੀ ਭਾਫ ਜਿਹੜੀ ਪੂਰੀ ਤਰ੍ਹਾਂ ਨਿਕਲ ਗਈ। ਤੇ ਆਹ ਦੇਖੋ ਆਪਣੀ ਦਾਲ, ਸਿਰਫ 5 ਤੋਂ 10 ਮਿੰਟਾਂ ਦੇ ਵਿੱਚ ਵਿੱਚ ਦਾਲ ਤਿਆਰ ਹੋ ਜਾਂਦੀ ਆ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ। ਸਾਡੀਆਂ ਵੀਡੀਓ ਨੂੰ ਪੂਰੀਆਂ ਜ਼ਰੂਰ ਦੇਖਿਆ ਕਰੋ ਪਲੀਜ਼, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ। ਤੇ ਬਸ ਹੁਣ ਆਪਾਂ ਖਾਵਾਂਗੇ ਜਦੋਂ ਸ਼ਾਮ ਨੂੰ, ਫਿਰ ਦੇਖਾਂਗੇ ਕਿਵੇਂ ਦਾ ਟੇਸਟ ਆ, ਠੀਕ ਆ। ਮੈਂ ਕਦੇ ਦਾਲ ਪਹਿਲਾਂ ਨਹੀਂ ਟੇਸਟ ਕੀਤੀ, ਮੈਂ ਤਾਂ ਰੋਟੀ ਵੇਲੇ ਹੀ ਟੇਸਟ ਕਰਦੀ ਹੁੰਦੀ, ਨਾ ਮੈਂ ਕਦੇ ਲੂਣ ਮਿਰਚ ਦੇਖਿਆ। ਕਈਆਂ ਦੀ ਆਦਤ ਹੁੰਦੀ ਹੈ ਵੀ ਲੂਣ ਮਿਰਚ ਦੇਖਦੇ ਆ। Okay, bye.